ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਪੰਦਰਾਂ ਨਵੰਬਰ ਨੂੰ ਦੁਨੀਆ ਭਰ ਵਿੱਚ ਸੰਗਤਾਂ ਵੱਲੋਂ ਬੜੀ ਸ਼ਰਧਾ, ਭਾਵਨਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡਾਂ ਵਿੱਚ ਅੰਮ੍ਰਿਤ ਵੇਲੇ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਹੋਈਆਂ ਹਨ। ਇਸੇ ਹੀ ਤਰ੍ਹਾਂ ਲੋਹੀਆਂ ਖਾਸ ਦੇ ਪਿੰਡ ਸਾਬੂਵਾਲ ਦੀਆਂ ਸੰਗਤਾਂ ਵੱਲੋਂ ਪਿੰਡ ਵਿੱਚ ਪ੍ਰਭਾਤ ਫੇਰੀ ਬੜੇ ਹੀ ਉਤਸ਼ਾਹ ਨਾਲ ਕੱਢੀਆਂ ਜਾ ਰਹੀਆਂ ਹਨ। ਅੰਮ੍ਰਿਤ ਵੇਲੇ ਪਿੰਡ ਕਰਾਂ ਦੇ ਗੁਰੂ ਘਰ ਵਿੱਚ ਪ੍ਰਭਾਤ ਫੇਰੀ ਦੇ ਪਹੁੰਚਣ ਤੇ ਪਿੰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਸੰਗਤਾਂ ਵੱਲੋਂ ਗੁਰੂ ਘਰ ਦੀ ਮਹਿਮਾ ਸ਼ਬਦ ਗਾਇਨ ਕਰਕੇ ਕੀਤੀ ਗਈ। ਇਸ ਮੌਕੇ ਗੁਰੂ ਘਰ ਦੇ ਵਜ਼ੀਰ ਭਾਈ ਅਜੀਤ ਸਿੰਘ ਵੱਲੋਂ ਸਾਬੂਵਾਲ ਦੇ ਗ੍ਰੰਥੀ ਸਿੰਘ ਭਾਈ ਜਸਪਾਲ ਸਿੰਘ ਦਾ ਗੁਰੂ ਘਰ ਦੀ ਬਖਸ਼ਿਸ਼ ਸਰਪਾਉ ਭੇਟ ਕਰਕੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਸਵਰਗਵਾਸੀ ਸਰਦਾਰ ਜਰਨੈਲ ਸਿੰਘ ਦੇ ਪਰਿਵਾਰ ਨਵਨੀਤ ਸਿੰਘ, ਬਲਕਾਰ ਸਿੰਘ, ਰਛਪਾਲ ਸਿੰਘ ਅਤੇ ਜਤਿੰਦਰ ਸਿੰਘ ਭਾਊ ਦੇ ਪਰਿਵਾਰ ਵੱਲੋਂ ਸੰਗਤਾਂ ਵਾਸਤੇ ਚਾਹ ਪਕੌੜਿਆਂ ਦੇ ਲੰਗਰ ਵੀ ਲਗਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਸਮਰਪਿਤ, ਜੋ ਕਿ ਸਮੂਹ ਨਗਰਾਂ ਵਿੱਚ, ਸ਼ਹਿਰਾਂ ਵਿੱਚ, ਨਗਰਾਂ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਸਮੂਹ ਸੰਗਤਾਂ ਵੱਲੋਂ, ਉਸ ਸਤਿਗੁਰ ਦੇ ਪ੍ਰਕਾਸ਼ ਦਿਨ ਸਮਰਪਿਤ ਅੱਜ ਨਗਰ ਸਾਗੂਵਾਲ ਸਾਬੂਵਾਲ ਤੋਂ ਸੰਗਤਾਂ ਪ੍ਰਭਾਤ ਫੇਰੀ ਦੇ ਰੂਪ ਵਿੱਚ ਨਗਰ ਕਰਾ ਰਾਮ ਸਿੰਘ ਲੋਹੀਆਂ ਨੇੜੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਪਰਿਵਾਰ ਦੇ ਸੱਦੇ ਵੱਲੋਂ, ਜੋ ਕਿ ਗੁਰੂ ਘਰ ਦੇ ਪਰਿਵਾਰ ਸੱਜੇ ਪਰਿਵਾਰ ਭਾਈ ਜਰਨੈਲ ਸਿੰਘ ਜੀ ਮੋਤੀ, ਉਹਨਾਂ ਦਾ ਸਮੂਹ ਪਰਿਵਾਰ ਉਹਨਾਂ ਸੰਗਤਾਂ ਨੂੰ ਜਲ ਪਾਣੀ ਦੀ ਸੇਵਾ ਕਰਨ ਵਾਸਤੇ ਸੱਦਿਆ। ਸਮੂਹ ਸੰਗਤਾਂ ਪਰਿਵਾਰ ਦੇ ਸੱਦੇ ਤੇ ਗੁਰਦੁਆਰਾ ਸਾਹਿਬ ਕੇ ਪਹੁੰਚੀਆਂ। ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਗੁਰਬਾਣੀ ਦੇ ਹਰਜਸ ਕੀਤੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਨਗਰ ਦੀਆਂ ਸੰਗਤਾਂ, ਸਾਬੂਵਾਲ ਦੀਆਂ ਸੰਗਤਾਂ ਵੀ ਨਗਰ ਵਿਖੇ ਪਹੁੰਚੇ। ਸੋ ਗੁਰੂ ਪਿਆਰੇ ਜੀ, ਇੱਕ ਬੇਨਤੀ ਹੈ ਕਿ ਜਿਹੜੀ ਆਪਾਂ ਨਗਰ ਇਹ ਨਗਰਾਂ ਵਿੱਚ ਪ੍ਰਭਾਤ ਫੇਰੀਆਂ ਕੱਢਦੇ ਹਾਂ ਜਾਂ ਗੁਰਪੁਰਬ ਮਨਾਉਂਦੇ ਹਾਂ, ਇਹਨਾਂ ਦਾ ਕੋਈ ਮਤਲਬ ਵੀ ਹੋਰ ਹੈ, ਆਪਾਂ ਇਹਨਾਂ ਦਾ ਮਤਲਬ ਵੀ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਆਖਿਆ, ਪਹਿਲੀ ਤਾਂ ਗੱਲ ਬੱਚੇ ਟਾਈਮ ਦੇ ਜਿਸ ਟਾਈਮ ਪੰਡਤ ਨੇ ਜਨੇਊ ਪਾਉਣ ਦੀ ਗੱਲ ਕੀਤੀ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ, ਤੇ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ, ਕਹਿੰਦਾ ਕਿ ਮੈਨੂੰ ਇਹਨੇ ਕੱਚਿਆਂ ਧਾਗਿਆਂ ਤੇ ਵਿਸ਼ਵਾਸ ਨਹੀਂ, ਤੇ ਅਸੀਂ ਇੱਕ ਧਾਗਿਆਂ ਮਗਰ ਲੱਗੇ ਹੋਏ ਹਾਂ। ਦੂਸਰੀ ਗੱਲ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਬਾਣੀ ਵਿੱਚ ਸਮਝਾਇਆ ਦੁਬਿਧਾ ਪੜੋ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ। ਤੇ ਅਸੀਂ ਮੜੀਆਂ ਮਸਾਨਾਂ ਗੁਰੂ ਦਾ ਬਚਨ ਨਹੀਂ ਮੰਨਦੇ, ਪ੍ਰਭਾਤ ਫੇਰੀਆਂ ਕੱਢ ਲਈਆਂ, ਵਿਖਾਵੇ ਕਰ ਲਏ, ਅਖੰਡ ਪਾਠ ਰਖਾ ਲਏ, ਭੋਗ ਪਾ ਲਏ, ਤਾਂ ਗੁਰੂ ਦੀ ਗੱਲ ਨਹੀਂ ਅਸੀਂ ਮੰਨਦੇ। ਲੋੜ ਹੈ ਸਾਨੂੰ ਗੁਰੂ ਦੀ ਗੱਲ ਮੰਨਣ ਦੀ ਵੀ। ਮੜੀਆਂ ਮਸਾਨਾਂ ਤੋਂ ਸਾਨੂੰ ਸੰਕੋਚ, ਗੁਰੂ ਨੇ ਬਚਨ ਕੀਤਾ ਗੁਰਬਾਣੀ ਵਿੱਚ, ਦੁਬਿਧਾ ਨ ਪੜੋ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ। ਸਤਿਗੁਰੂ ਨੇ ਸਪਸ਼ਟ ਕਿਹਾ ਕਿ ਗੁਰੂ ਦੇ ਲੜ ਲੱਗੋ, ਦੁਬਿਧਾ 'ਚ ਨਾ ਪਾਓ, ਵਹਿਮਾਂ ਭਰਮਾਂ 'ਚ ਨਾ ਪਾਓ, ਕੜੀ ਮੜੀਆਂ ਮਸਾਨਾਂ 'ਤੇ ਨਾ ਜਾਓ। ਗੁਰੂ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ। ਗੁਰੂ ਪਿਆਰਾ ਸਿੰਘ ਜੀ, ਇਹ ਸਾਨੂੰ ਲੋੜ ਹੈ ਗੁਰੂ ਦੇ ਬਚਨਾਂ 'ਤੇ ਚੱਲਣ ਦੀ, ਗੁਰੂ ਦੇ ਸ਼ਬਦ ਨੂੰ ਆਪਣੇ ਮਨ ਵਿੱਚ ਵਸਾਉਣ ਦੀ। ਜੇਕਰ ਅਸੀਂ ਕਹਿੰਦੇ ਨੇ ਪਰਮਾਤਮਾ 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 ਕਰੀ ਜਾਂਦੇ ਹਾਂ, ਪਰਮਾਤਮਾ ਕਿਤੇ ਕਿੱਥੇ ਮੜੀਆਂ ਮਸਾਨਾਂ ਵਿੱਚ ਬੈਠਾ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪਰਮਾਤਮਾ ਸਾਡੇ ਅੰਦਰ ਹੈ, ਅੰਦਰ ਸਾਡੇ ਗੁਰੂ ਮਹਾਰਾਜ ਪਰਮਾਤਮਾ ਦੀ ਜੋਤ ਜਗ ਰਹੀ ਹੈ, ਪਰ ਉਹ ਸਾਨੂੰ ਲੱਭਣਾ ਲੱਭਦਾ ਨਹੀਂ ਹੈ। ਲੱਭਣਾ ਗੁਰੂ ਕੀ ਸੰਗਤ ਵਿੱਚੋਂ, ਗੁਰੂ ਦੇ ਬਚਨਾਂ 'ਤੇ, ਗੁਰੂ ਦੇ ਉਪਦੇਸ਼ 'ਤੇ ਜੇ ਅਸੀਂ ਚੱਲਾਂਗੇ ਤਾਂ ਫਿਰ ਉਹ ਸਾਨੂੰ ਸਾਡੇ ਅੰਦਰ ਹੀ ਬੈਠਾ ਗੁਰੂ ਮਹਾਰਾਜ ਸਰੂਪ ਉਹ ਲੱਭ ਜਾਣਾ। ਇਸ ਸੰਗਤਾਂ ਨੂੰ ਬੇਨਤੀ ਹੈ ਗੁਰੂ ਪਿਆਰਾ ਸਾਹਿਬ ਜੀ, ਆਪਾਂ ਗੁਰੂ ਦੇ ਲੜ ਲੱਗੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਮੂਹ ਸੰਗਤਾਂ ਨੂੰ ਸਾਬੂਵਾਲ ਤੋਂ ਜੋ ਸੰਗਤਾਂ ਪਹੁੰਚਣ, ਪਰਿਵਾਰ ਵੱਲੋਂ ਉਹਨਾਂ ਨੂੰ ਜਿਉਂ ਆਖਿਆ ਜਾਂਦਾ ਕਿ ਗੁਰੂ ਕੇ ਲੰਗਰ ਉਹਨਾਂ ਨੂੰ ਭਾਈ ਚਾਹ ਪਾਣੀ ਦੀ ਲੰਗਰ ਛਕਾਇਆ ਗਿਆ, ਸਤਿਕਾਰ ਕੀਤਾ ਗਿਆ ਸਮੂਹ ਸੰਗਤਾਂ ਦਾ। ਇਸੋ ਕਰਕੇ ਮੈਂ ਪਰਿਵਾਰ ਦਾ ਵੀ ਧੰਨਵਾਦ ਕਰਦਾ ਹਾਂ ਤੇ ਸਮੂਹ ਸੰਗਤਾਂ ਜੋ ਕਿ ਨਗਰ ਦੀਆਂ ਸੰਗਤਾਂ, ਸਾਬੂਵਾਲ ਸੰਗ ਨਗਰ ਦੀਆਂ ਸੰਗਤਾਂ ਪਹੁੰਚੀਆਂ, ਮੈਂ ਉਹਨਾਂ ਨੂੰ ਜਿਉ ਆਇਆਂ ਕਹਿੰਦਾ ਹਾਂ, ਧੰਨਵਾਦ ਹੈ ਗੁਰੂ ਪਿਆਰੇ ਸਾਹਿਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਹੀਆਂ ਖਾਸ ਤੋਂ ਪ੍ਰੀਤਮ ਸਿੰਘ ਪ੍ਰੀਤ ਦੀ ਖਾਸ ਰਿਪੋਰਟ।